ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਸੰਧੂ ਹੈ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਗਾਂ, ਠੀਕ ਹੈ ਜੀ। ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਨਾਮ ਦੱਸੋ ਜੀ ਆਪਣਾ।
ਨਾਮ ਭਰਪੂਰ ਸਿੰਘ।
ਹਾਂਜੀ।
ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹੈਗੀ ਆਪਣੀ।
ਠੀਕ ਹੈ, ਠੀਕ ਹੈ ਜੀ। ਨੰਬਰ ਵੀ ਦੱਸ ਦਿਓ।
ਫੋਨ ਨੰਬਰ ਹੈਗਾ ਆਪਣਾ 99154 66734।
ਠੀਕ ਹੈ ਜੀ। ਹਾਂਜੀ, ਦੱਸੋ ਜੀ ਗਾਂ ਦੀ ਡਿਟੇਲ।
ਇਹ ਗਾਂ ਦੀ ਡਿਟੇਲ ਬਈ, ਐਤਕੀ ਤੀਜਾ ਸੂਆ ਸੂਗੀ।
ਠੀਕ ਹੈ ਜੀ।
ਦੂਜੇ ਦਾ ਦੁੱਧ ਕਿਹੜਾ 38 ਕਿਲੋ।
ਠੀਕ ਹੈ ਜੀ।
ਐਤਕੀ 40 42 ਕਿਲੋ ਦੀ ਉਮੀਦ ਆ ਵੀ 40 42 ਕਿਲੋ ਦੁੱਧ ਦੇ ਦੂਗੀ।
ਠੀਕ ਹੈ ਜੀ।
ਬਾਕੀ ਵੱਡੀ ਬੁੱਢੀ ਤੈਨੂੰ ਦੀਂਦੀ ਹੋਈ ਗਾੜ ਬਹੁਤ ਹੈ।
ਠੀਕ ਹੈ ਜੀ।
ਹਾਂ।
ਬਾਈ ਦੇਖ ਸਕਦੇ ਫੇਸ ਕੁਆਲਿਟੀ, ਲੇਵਾ ਲੂਵਾ ਦੇਖ ਸਕਦੇ।
ਹਾਲੇ ਦੁੱਧ 6-7 ਦਿਨ ਰਹਿੰਦੇ ਆ ਸੂਣ ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਬਾਈ ਦੇਖ ਸਕਦੇ ਹੋ ਫੇਸ ਕੁਆਲਿਟੀ, ਥਣ ਤੁਹਾਨੂੰ ਤੁਹਾਡੇ ਸਾਹਮਣੇ ਦਿੰਦੇ ਜੀ ਸਾਰੇ। ਠੀਕ ਹੈ ਜੀ। ਬਾਈ ਜੀ ਨਾਲ ਕੰਟੈਕਟ ਕਰੋ। ਬਾਈ ਤੋਰ ਕੇ ਦਿਖਾਓਗੇ ਜੀ?
ਖੋਲਦਾ ਨਹੀਂ।
ਬਾਈ ਦੇਖ ਸਕਦੇ ਹੋ। ਬਾਈ ਜੀ ਕਹਿੰਦਾ ਵੀ 40 ਤੋਂ ਪਲੱਸ ਕੱਢੂਗੀ ਇਹ, ਠੀਕ ਹੈ ਜੀ।
ਆਇਆ ਪੁੱਤ।
ਤੇ ਬਾਕੀ ਤੁਹਾਡੇ ਸਾਹਮਣੇ ਤੋਰ ਤਰ੍ਹਾਂ ਦੇਖ ਸਕਦੇ ਹੋ, ਕੱਦ ਕੁੱਦ ਦੀ ਵੱਡੀ ਆ। ਮੋੜ ਦਿਓ ਜੀ, ਮੋੜ ਦਿਓ।
ਆਇਆ ਪੁੱਤ।
ਜੀਤਾ ਫਾਰਮ ਟੀਮ ਨੂੰ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਹਾਂਜੀ ਬਾਈ, ਰੇਟ ਜੀ ਇਹਦਾ?
ਇਹਦਾ ਰੇਟ 1.45 ਕਰਦੇ ਆ ਬਾਈ।
ਠੀਕ ਹੈ ਜੀ। ਮਾਨਤਾਨ ਹੋ ਜੂਗਾ ਜੀ?
ਹਾਂ, ਮਾਨਤਾਨ ਕਰ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ 1.45। ਠੀਕ ਹੈ ਜੀ। ਬਾਈ ਨਾਲ ਜ਼ਰੂਰ ਕਨੈਕਟ ਕਰੋ ਜੀ। ਹਾਂਜੀ, 2 ਨੰਬਰ ਦਿਖਾਓ ਜੀ ਗਾਂ। ਇਹ ਦੇਖ ਸਕਦੇ ਹੋ ਲੇਵਾ ਲੂਵਾ। ਠੀਕ ਹੈ ਜੀ। ਬਾਕੀ ਆਪਾਂ ਲੈਂਦੇ ਬਾਈ ਤੋਂ ਡਿਟੇਲ।
ਨਾ ਭਾਈ।
ਹਾਂਜੀ ਬਾਈ ਜੀ, ਡਿਟੇਲ ਦੱਸੋ ਜੀ, ਕਿੰਨਾ ਕੁ ਸੂ ਕੀ ਗੱਲਬਾਤ।
ਇਹਦਾ ਦੂਜਾ ਸੂਆ ਬਾਈ, ਪਲੂਣ ਦਾ ਪਾਇਆ ਵਾ 22 21 22 ਕਿਲੋ ਦੁੱਧ।
ਠੀਕ ਹੈ ਜੀ। ਠੀਕ ਹੈ ਜੀ।
ਐਤਕੀ ਦੁੱਧ ਪਾ ਲੂ ਮੰਨ ਲਓ 25 26 ਕਿਲੋ।
ਠੀਕ ਹੈ ਜੀ।
8 ਦਿਨ ਇਹਦੇ ਰਹਿੰਦੇ ਆ ਬਾਹਰ ਦੇ।
8 ਦਿਨ ਦੀ
ਹਾਂ, ਵੱਧ ਲੈ ਜੇ, 2 ਦਿਨ ਪਸ਼ੂ ਘੱਟ ਲੈ ਜੇ, ਦੇਖੋ।
ਦੇਖ ਸਕਦੇ ਲੇਵਾ ਲੂਵਾ ਦਾ।
ਬਾਕੀ ਠੰਡੀ ਸੀਲ, ਆਰਡਰ ਊਡਰ ਦਾ ਬਾਕੀ ਤੁਹਾਨੂੰ ਦੱਸੂਗਾ ਮੈਂ ਇਹਦਾ।
ਠੀਕ ਹੈ ਜੀ। 8 ਤੋਂ 10 ਦਿਨ ਲੈ ਜੀ।
ਹਾਂ, ਤਿਆਰ ਹੋ ਕੇ ਮੰਨ ਫੇਸ ਫੂਸ ਤਾਂ ਬਥੇਰਾ ਸੋਹਣਾ,
ਠੀਕ ਹੈ ਜੀ। ਮੋੜ ਲਓ ਜੀ, ਫੇਸ ਕੁਆਲਿਟੀ। ਠੀਕ ਹੈ ਜੀ। ਠੀਕ ਹੈ ਜੀ। ਫੇਸ ਫੂਸ ਕੁਆਲਿਟੀ ਦੇਖ ਸਕਦੇ ਹੋ।
ਸੁਨੱਖੀ ਹੈ ਬੈੜ, ਐ ਨੀ ਗੱਲ ਕੋਈ।
ਠੀਕ ਹੈ ਜੀ। ਤੋਰਾ ਤਾਰਾ ਤੁਹਾਡੇ ਸਾਹਮਣੇ ਜੀ।
ਹਾਂ ਪਾਗਲ।
ਤੇ ਹਾਂਜੀ ਬਾਈ, ਰੇਟ ਦੱਸੋ ਜੀ ਇਹਦਾ।
ਇਹਦਾ ਰੇਟ 85,000 ਰੁਪਏ ਚੋਂ ਬਸ ਮਾਨਤਾਨ ਕਰ ਦਾਂਗੇ ਬਾਈ ਯਾਰ, ਆਪਾਂ ਕੋਈ 90 95 ਦਾ ਮੁੱਲ ਕਰਨਾ ਨਹੀਂਗਾ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ ਜੀ, 3 ਨੰਬਰ ਡਿਟੇਲ ਦੱਸੋ ਇਹਦੀ ਗਾਂ ਦੀ।
ਇਹ ਦੂਜਾ ਸੂਆ ਸੂਗੀ ਬੈੜ, ਹਲੇ ਮੰਨੋ ਵੀ 15 16 ਦਿਨ ਦੀ ਕੱਚੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ 3 ਤਰੀਕ ਨੂੰ ਦਿਨ ਪੂਰੇ ਹੁੰਦੇ ਆ, 5-4 ਦਿਨ ਦੇ ਉੱਤੇ ਵੀ ਲੈ ਜੂਗੀ।
ਠੀਕ ਹੈ ਜੀ।
ਇਹਦਾ ਵੀ ਪਲੂਣ ਦਾ ਮੰਨ ਲਓ ਦੁੱਧ 18 ਕਿਲੋ ਦਾ ਹਿਸਾਬ ਹੈ, ਐਤਕੀ ਦੁੱਧ 22 23 ਕਿਲੋ ਪਾ ਦੂ।
ਠੀਕ ਹੈ ਜੀ। ਹਾਂਜੀ, ਇਹਦਾ ਰੇਟ ਜੀ?
ਇਹਦਾ ਰੇਟ ਆਪਾਂ 75,000 ਰੁਪਏ ਦੀ ਦੇ ਦਾਂਗੇ, ਬਸ ਉਹ ਛੋਟ ਸੱਪਾ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਅਗਲਾ ਨੰਬਰ ਹੈ ਜੀ?
ਇਹ ਤੋਕੜ ਹੈਗੀ, ਮੰਨ ਲਓ ਇਹ ਥੱਲੇ 12 ਕਿਲੋ ਦੁੱਧ ਹੈ।
ਠੀਕ ਹੈ ਜੀ।
ਇਹਦਾ ਮੁੱਲ ਕੁਛ ਕਰੀਏ, ਇਹ 37,000 ਦੀ ਦੇ ਦਾਂਗੇ।
ਦੇਖ ਸਕਦੇ ਭਰਾ, ਬਾਈ ਕਹਿੰਦਾ ਤੋਕੜਾ, ਗੱਬਣ ਗੁੱਬਣ ਵੀ ਹੈਗੀ?
ਗੱਬਣ ਸਵਾ ਕੁ ਮਹੀਨੇ ਦਾ ਟੀਕਾ ਭਰਾ ਵਾ, ਆਪਾਂ ਖਾਲੀ ਕਰਕੇ ਦੇਵਾਂਗੇ ਯਾਰ। ਜਿੰਨਾ ਚਿਰ ਚੈੱਕ ਨਹੀਂ ਆਉਂਦੀ ਕਾਹਦੀ ਗੱਬਣ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। 37,000 ਰੁਪਏ ਜੀ।
ਹਾਂ,
ਠੀਕ ਹੈ ਜੀ। ਤੇ ਅਗਲਾ ਨੰਬਰ ਜੀ?
ਇਹ ਵੀ ਤੋਕੜੀ ਆ, ਖਾਲੀ ਆ, ਮੰਨ ਕੇ ਚਲੋ।
ਠੀਕ ਹੈ ਜੀ।
ਇਹਦੇ ਥੱਲੇ ਦੁੱਧ ਹੈਗਾ 10 ਕਿਲੋ।
10 ਕਿਲੋ ਜੀ।
ਹਾਂ,
ਤੇ ਇਹਦਾ ਕੀ ਰੇਟ ਉਠਾ ਜੀ?
ਇਹਦਾ 30,000 ਰੁਪਇਆ।
ਇਹਦਾ 30,000 ਬਾਈ ਰੇਟ। ਠੀਕ ਹੈ ਜੀ। ਇਹ ਗੱਬਣ ਗੁੱਬਣ ਤਾਂ ਨਹੀਂ ਹੈਗੀ?
ਇਹ ਵੀ ਖਾਲੂ ਹੀ ਆ, ਗੱਬਣ।
ਠੀਕ ਹੈ ਜੀ, ਇਹ ਖਾਲੀ ਹੈ। ਠੀਕ ਹੈ ਜੀ। ਜੀਤਾ ਫਾਰਮ ਟੀਮ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਬਾਈ ਜੀ, ਕਿਸੇ ਨੇ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.